ਇਹ ਭਾਜੀ ਗੱਡੀ ਬਹੁਤ ਤੇਜ਼ ਆਈ ਹੈ, ਰੋਂਗ ਸਾਈਡ ਤੋਂ ਆ ਕੇ ਗੱਡੀ ਉਹਦੇ ਵੱਜੀ ਹੈ।
ਜੀ। ਰੋਂਗ ਸਾਈਡ ਤੋਂ ਗੱਡੀ ਆ ਰਹੀ ਜੀ।
ਉਧਰੋਂ ਆਈ ਸੀ ਗੱਡੀ, ਇਹ ਤਿਰਛੀ ਆਈ ਹੈ ਗੱਡੀ, ਆਂਦੇ ਆਂਦੇ ਦੇ ਵਿੱਚ ਇੱਥੇ ਬਲੈਰੋ ਗੱਡੀ ਖੜੀ ਸੀ, ਉਹਦੇ ਵਿੱਚ ਹਿੱਟ ਹੋਈ, ਜਿਹਦੇ ਅੱਗੇ ਬੱਚਾ ਵੀ ਆਇਆ, ਬੱਚੇ ਦੇ ਗੋਡਿਆਂ ਦਾ ਨੁਕਸਾਨ ਹੋ ਗਿਆ।
ਜੀ। ਕੀ ਉਮਰ ਰਹੀ ਹੋਣੀ ਬੱਚੇ ਦੀ?
10 ਸਾਲ ਦੀ। ਉਹ ਤਾਂ ਬਾਈ ਮਜ਼ੇ 'ਚ ਸੀਗਾ, ਉਹ ਤਾਂ ਹੱਸਦਾ ਪਿਆ ਸੀ, ਕਹਿੰਦਾ ਉਹ ਤੋਂ ਗੱਡੀ ਅੱਗ ਲੱਗ ਗਈ ਸੀ। ਭਾਈ ਮੈਂ ਤਾਂ ਕਹਿ ਰਿਹਾ ਡੈਫੀਨੇਟਲੀ ਨਸ਼ਾ ਕੀਤਾ ਭਾਈ, ਮੈਡੀਕਲ ਕਰਾਓ ਉਹਦਾ, ਤੁਹਾਨੂੰ ਆਪੇ ਮਿਲ ਜਾਏਗਾ।
ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਤੁਸੀਂ ਇਹ ਗੱਲ ਕਹਿ ਰਹੇ ਹੋ।
ਨਸ਼ਾ ਕੀਤਾ ਹੈ। ਹਾਂ, ਮੈਂ ਬਾਈ ਠੋਕ ਕੇ ਕਹਿ ਰਿਹਾ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਜਗਰਾਉਂ ਪੁਲ ਦੇ ਕੋਲ ਮੌਜੂਦ ਆ, ਜਿੱਥੇ ਸਟੇਡੀਅਮ ਹੈਗਾ ਗੁਰੂ ਨਾਨਕ ਸਟੇਡੀਅਮ, ਉਹਦੇ ਬਿਲਕੁਲ ਸਾਹਮਣੇ ਭਿਆਨਕ ਐਕਸੀਡੈਂਟ ਜਿਹੜਾ ਹੋਇਆ, ਜਿਹਦੀਆਂ ਲਾਈਵ ਤਸਵੀਰਾਂ ਇਸ ਵੇਲੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵੈਗਨਾਰ ਗੱਡੀ ਆ ਵਾਈਟ ਕਲਰ ਦੀ, ਜਿਸ ਦੇ ਵੱਲੋਂ ਜਿਹੜਾ ਇਸ ਐਕਸੀਡੈਂਟ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਖੜੀ ਹੋਈ ਬਲੈਰੋ ਗੱਡੀ ਦੇ ਵਿੱਚ ਜਿਹੜੀ ਆ ਇਹ ਗੱਡੀ ਵੱਜੀ ਆ ਤੇ ਗੱਡੀ ਦੀ ਜਿਹੜੀ ਹਾਲਤ ਆ ਇਸ ਵੇਲੇ ਉਹ ਤੁਸੀਂ ਦੇਖ ਸਕਦੇ ਹੋ।
ਉਹ ਭਾਜੀ ਡਰਾਈਵਰ ਸੀਗਾ ਤੇ ਭਾਈ ਤੂੰ ਗੱਡੀ ਠੋਕਦੀ, ਕਹਿੰਦਾ ਮੇਰੀ ਅੱਖ ਲੱਗ ਗਈ, ਉਹ ਤੋਂ ਹੱਸਦਾ।
ਇਸ ਦੇ ਨਾਲ ਹੀ ਸਪੀਡ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਗੱਡੀ ਦੇ ਅੰਦਰ ਦੇ ਜਿਹੜੇ ਏਅਰ ਬੈਗ ਨੇ, ਦੋਨੇ ਏਅਰ ਬੈਗ ਇਸ ਵੇਲੇ ਉਹ ਖੁੱਲ ਚੁੱਕੇ ਨੇ। ਇਸ ਤੋਂ ਇਲਾਵਾ ਇਸ ਹਾਦਸੇ ਦੇ ਵਿੱਚ ਇੱਕ ਬੱਚੇ ਨੂੰ ਗੰਭੀਰ ਸੱਟਾਂ ਜਿਹੜੀਆਂ ਨੇ ਉਹ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਰੇਹੜੀ ਚਾਲਕ ਦਾ ਇੱਕ ਬੱਚਾ ਦੱਸਿਆ ਜਾ ਰਿਹਾ ਜੋ ਕਿ ਸਾਹਮਣੇ ਖੜਾ ਸੀ ਤੇ ਗੱਡੀ ਜਿਹੜੀ ਆ ਪਿੱਛੋਂ ਦੀ ਆ ਕੇ ਇੱਕਦਮ ਤੋਂ ਬਲੈਰੋ ਗੱਡੀ ਦੇ ਵਿੱਚ ਵੱਜਦੀ ਆ ਤੇ ਜਿਸ ਤੋਂ ਬਾਅਦ ਇਹ ਹਾਦਸਾ ਉਹ ਹੁੰਦਾ ਤੇ ਹਾਦਸਾ ਇੰਨਾ ਭਿਆਨਕ ਆ ਕਿ ਅੱਗੋਂ ਦੀ ਜਿਹੜੀ ਆ ਗੱਡੀ ਤਕਰੀਬਨ ਖਤਮ ਹੋ ਚੁੱਕੀ ਆ। ਤੇ ਇੱਥੇ ਤੁਸੀਂ ਦੇਖੋ ਤਾਂ ਗੱਡੀ ਦੇ ਜਿਹੜੇ ਏਅਰ ਬੈਗ ਨੇ ਇਸ ਵੇਲੇ ਉਹ ਖੁੱਲ ਚੁੱਕੇ ਨੇ। ਜਿਹੜੇ ਚਸ਼ਮਦੀਦ ਨੇ ਉਹਨਾਂ ਦਾ ਕਹਿਣਾ ਹੈ ਕਿ ਗੱਡੀ ਬਹੁਤ ਜ਼ਿਆਦਾ ਰਫ਼ਤਾਰ ਤੇ ਸੀਗੀ, ਜਿਸ ਕਰਕੇ ਇਹ ਪੂਰਾ ਹਾਦਸਾ ਜਿਹੜਾ ਵਾਪਰਿਆ। ਇੱਕ ਵਾਰੀ ਤੁਸੀਂ ਸਾਹਮਣੇ ਤੋਂ ਜੇਕਰ ਗੱਡੀ ਦੀ ਤਸਵੀਰ ਦੇਖੋ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਗੱਡੀ ਦੀ ਜਿਹੜੀ ਸਪੀਡ ਆ ਉਹ ਕਿਸ ਤਰੀਕੇ ਦੀ ਜਿਹੜੀ ਰਹਿ ਸਕਦੀ ਹੈ। ਇਸ ਤੋਂ ਇਲਾਵਾ ਜਿਹੜਾ ਡਰਾਈਵਰ ਆ, ਕੀ ਉਹਦੀ ਸਿਚੁਏਸ਼ਨ ਹੋਣੀ ਆ। ਇੱਕ ਜਿਹੜਾ ਬੰਦਾ ਕੱਲਾ ਇੱਕ ਬੰਦਾ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਸ਼ਾਮਲ ਸੀਗਾ, ਕੱਲਾ ਡਰਾਈਵਰ ਸੀਗਾ। ਬਾਈ ਮੇਰੇ ਨਾਲ ਮੌਜੂਦ ਨੇ ਜੋ ਮੌਕੇ ਤੇ ਸੀਗੇ। ਬਾਈ, ਕਿਸ ਤਰੀਕੇ ਦੇ ਨਾਲ ਹਾਦਸਾ ਹੋਇਆ?
ਇਹ ਭਾਜੀ ਗੱਡੀ ਬਹੁਤ ਤੇਜ਼ ਆਈ ਹੈ, ਰੋਂਗ ਸਾਈਡ ਤੋਂ ਆ ਕੇ ਗੱਡੀ ਉਹਦੇ ਵੱਜੀ ਹੈ।
ਜੀ। ਰੋਂਗ ਸਾਈਡ ਤੋਂ ਗੱਡੀ ਆ ਰਹੀ ਜੀ।
ਉਧਰੋਂ ਆਈ ਸੀ ਗੱਡੀ, ਇਹ ਤਿਰਛੀ ਆਈ ਹੈ ਗੱਡੀ, ਆਂਦੇ ਆਂਦੇ ਦੇ ਵਿੱਚ ਇੱਥੇ ਬਲੈਰੋ ਗੱਡੀ ਖੜੀ ਸੀ, ਉਹਦੇ ਵਿੱਚ ਹਿੱਟ ਹੋਈ, ਜਿਹਦੇ ਅੱਗੇ ਬੱਚਾ ਵੀ ਆਇਆ, ਬੱਚੇ ਦੇ ਗੋਡਿਆਂ ਦਾ ਨੁਕਸਾਨ ਹੋ ਗਿਆ।
ਜੀ। ਕੀ ਉਮਰ ਰਹੀ ਹੋਣੀ ਬੱਚੇ ਦੀ?
10 ਸਾਲ ਦੀ।
10 ਸਾਲ। ਬੱਚਾ ਕਿਹਦਾ ਸੀਗਾ?
ਭਾਈ ਇਹ ਜੂਸ ਵਾਲਿਆਂ ਦਾ ਬੱਚਾ ਸੀਗਾ, ਜੂਸ ਵਾਲਾ।
ਰੇਹੜੀ ਵਾਲਿਆਂ ਦਾ।
ਹਾਂਜੀ।
ਤੇ ਡਰਾਈਵਰ ਦੀ ਸਿਚੁਏਸ਼ਨ ਕਿਹੋ ਜਿਹੀ ਸੀਗੀ?
ਹੁਣ ਡਰਾਈਵਰ ਤਾਂ ਬਾਈ ਮਜ਼ੇ 'ਚ ਸੀਗਾ, ਉਹ ਤਾਂ ਹੱਸਦਾ ਪਿਆ ਸੀ, ਕਹਿੰਦਾ ਉਹ ਤੋਂ ਗੱਡੀ ਅੱਗ ਲੱਗ ਗਈ ਸੀ।
ਡਰਾਈਵਰ ਕਹਿੰਦਾ ਮੇਰੇ ਅੱਖ ਲੱਗ ਗਈ ਸੀ।
ਹਾਂ ਭਾਈ ਅੱਖ ਲੱਗ ਗਈ, ਉਹ ਤਾਂ ਗੱਲ ਮੰਨਦੇ ਆ ਯਾਰ। ਮੈਂ ਬਾਰ-ਬਾਰ ਰਿਪੋਰਟਰਾਂ ਨੂੰ ਇਹੀ ਗੱਲ ਕਹਿ ਰਿਹਾ ਵਾਂ, ਏਸੀ ਗੱਡੀ ਦੇ ਵਿੱਚ ਪਸੀਨਾ ਆਉਣ ਦਾ ਕਾਰਨ ਕੀ ਆ?
ਡਰਾਈਵਰ ਨੂੰ ਪਸੀਨਾ ਆ ਰਿਹਾ ਸੀ।
ਹਾਂਜੀ, ਏਸੀ ਗੱਡੀ ਦੇ ਵਿੱਚ ਪਸੀਨਾ ਕਿਉਂ ਆਉਂਦਾ?
ਤੁਸੀਂ ਦੱਸੋ।
ਤੁਹਾਡੀ ਸਮਝ ਕੀ ਕਹਿੰਦੀ ਹੈ?
ਭਾਈ ਮੈਂ ਤਾਂ ਕਹਿ ਰਿਹਾ ਡੈਫੀਨੇਟਲੀ ਨਸ਼ਾ ਕੀਤਾ ਭਾਈ, ਮੈਡੀਕਲ ਕਰਾਓ ਉਹਦਾ, ਤੁਹਾਨੂੰ ਆਪੇ ਮਿਲ ਜਾਏਗਾ।
ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਤੁਸੀਂ ਇਹ ਗੱਲ ਕਹਿ ਰਹੇ ਹੋ?
ਨਸ਼ਾ ਕੀਤਾ ਹੈ। ਹਾਂ, ਮੈਂ ਬਾਈ ਠੋਕ ਕੇ ਕਹਿ ਰਿਹਾ, ਕਹਿ ਨਹੀਂ ਰਿਹਾ, ਮੈਂ ਠੋਕ ਕੇ ਕਹਿ ਰਿਹਾ।
ਐਟ ਪ੍ਰੈਜ਼ੈਂਟ ਜੀ, ਮਤਲਬ ਯਕੀਨ ਆ ਤੁਹਾਨੂੰ ਉਹਦੀ ਸਿਚੁਏਸ਼ਨ ਦੇਖ ਕੇ?
ਹਾਂ, ਏਸੀ ਗੱਡੀ ਦੇ ਵਿੱਚ ਪਸੀਨਾ ਕਿਉਂ ਆਉਂਦਾ? ਏਸੀ ਗੱਡੀ 'ਚ ਤੁਹਾਨੂੰ ਪਸੀਨਾ ਆਇਆ ਕਦੇ? ਤੁਸੀਂ 100 ਗੱਡੀਆਂ 'ਚ ਟਰੈਵਲ ਕੀਤਾ ਹੋਣਾ, ਛੋਟੀ ਤੋਂ ਛੋਟੀ ਗੱਡੀ 'ਚ ਕੀਤਾ ਹੋਣਾ, ਵੱਡੀ ਤੋਂ ਵੱਡੀ 'ਚ ਕੀਤਾ ਹੋਣਾ, ਏਸੀ ਗੱਡੀ 'ਚ ਕਦੇ ਪਸੀਨਾ ਆਇਆ?
ਬਿਲਕੁਲ ਬਿਲਕੁਲ।
ਮੇਰੇ ਕੋਲ ਏਸੀ ਗੱਡੀ ਨਹੀਂ ਹੈਗੀ, ਮੇਰੇ ਕੋਲ ਮਹਿੰਦਰਾ ਸੁਪਰੋ ਆ, ਵਿਦਆਊਟ ਏਸੀ ਹੈ, ਸਾਨੂੰ ਉਹ 'ਚ ਨਹੀਂ ਕਦੇ ਪਸੀਨਾ ਆਇਆ। ਅਸੀਂ ਵੀ ਡਰਾਈਵਰ ਆ।
ਇਹ ਚ ਇਕੱਲਾ ਡਰਾਈਵਰ ਸੀਗਾ ਜਾਂ ਹੋਰ ਬੰਦੇ ਵੀ ਸੀਗੇ?
ਨੋ ਨੋ, ਕੱਲਾ ਡਰਾਈਵਰ, ਓਨਲੀ ਡਰਾਈਵਰ।
ਇਕੱਲਾ ਡਰਾਈਵਰ ਸੀਗਾ। ਕੀ ਉਮਰ ਕੀ ਰਹੀ ਹੋਣੀ ਹੈ ਉਹਦੀ?
ਉਹ ਲਗਭਗ ਹੋਣਾ 40 45 ਦੇ ਨੇੜੇ।
40-45 ਸਾਲ ਦਾ ਬੰਦਾ ਸੀਗਾ।
ਇੰਨੇ ਕੁ ਦਾ ਹੋਣਾ, ਇਸ ਤੋਂ ਵੱਧ ਨਹੀਂ ਹੋਣਾ ਉਹ।
ਐਟ ਪ੍ਰੈਜ਼ੈਂਟ ਕਿੱਥੇ ਆ ਹੁਣ, ਕਿੱਥੇ ਡਰਾਈਵਰ?
ਹਾਂਜੀ, ਥਾਣੇ ਜੀ 8 ਨੰਬਰ।
ਥਾਣੇ ਦੇ ਵਿੱਚ ਪੁਲਿਸ ਆ ਗਈ ਸੀ।
ਹਾਂਜੀ, ਆ ਗਈ ਸੀ, ਰਾਉਂਡ ਅਪ ਕਰ ਲਿਆ ਗਿਆ ਉਹਨੂੰ।
ਸਪੀਡ ਤੁਹਾਨੂੰ ਕਿੰਨੀ ਕੁ ਲੱਗਦੀ, ਸਪੀਡ ਕਿੰਨੀ ਕੁ ਰਹੀ ਹੋਣੀ ਹੈ?
ਭਾਈ ਮੈਂ ਤਾਂ 100 100 100 ਹੋਊਗੀ।
ਕਿਉਂਕਿ ਜਿਸ ਹਿਸਾਬ ਨਾਲ ਇਹਦੀ ਸਿਚੁਏਸ਼ਨ ਹੈ
ਨਹੀਂ ਇੰਨੇ ਅਜੇ ਮੇਰੇ 70 80 ਜੇ ਪਹਾੜ ਤੇ ਵੀ ਠੁੱਕਦੀ ਨਾ, ਇੰਨੀ ਨਹੀਂ ਵੱਜਦੀ।
ਜੀ। ਅਗਲਾ ਹਿੱਸਾ ਤਕਰੀਬਨ ਤਕਰੀਬਨ ਖਤਮ ਹੋ ਗਿਆ।
ਤੁਸੀਂ ਦੇਖ ਲਓ, ਸਾਰਾ ਫਲੂਇਡ ਫਲੂਇਡ ਸਭ ਬਾਹਰ ਆ ਗਿਆ, ਬੰਪਰ ਬੰਪਰ ਲੱਟਾਂ ਵਟਾਂ ਸਭ ਟੁੱਟ ਗਈਆਂ। ਇੱਥੇ ਤੱਕ ਕਿ ਇਹਦਾ ਹੁੱਡ ਵੀ ਡੈਮੇਜ ਹੋ ਗਿਆ। ਸੋਚੋ, ਦੋਨੇ ਖੁੱਲ ਗਏ ਨੇ ਜੀ।
ਏਅਰ ਬੈਗ ਦੋਨੇ ਖੁੱਲ ਚੁੱਕੇ ਨੇ ਗੱਡੀ।
ਬਹੁਤ ਤੇਜ਼ ਗੱਡੀ ਸੀ ਸਰ। ਇਹ ਘਰ ਦੇ ਕਹਿੰਦੇ ਜੀ ਉਹ ਇੰਨੀ ਤੇਜ਼ ਚਲਾਉਂਦੇ ਨਹੀਂ, ਇਹ ਆ ਉਹ ਆ। ਘਰਦਿਆਂ ਨੇ ਤਾਂ ਬਚਾਉਣ ਵਾਸਤੇ ਬਹੁਤ ਕੁਝ ਕਹਿਣਾ ਜੀ, ਬਹੁਤ ਤਿਗੜਮ ਲਾਉਣੇ ਆ, ਬਹੁਤ ਸਰਕਾਰਾਂ ਤੋਂ ਫੋਨ ਕਰਾਣੇ ਆ। ਬਸ ਅਸੀਂ ਇਹੀ ਮੰਗ ਕਰਦੇ ਆ, ਜੋ ਗਰੀਬ ਬੱਚੇ ਦਾ ਨੁਕਸਾਨ ਹੋਇਆ, ਜੇ ਤੇ ਕਾਰਵਾਈ ਨਾ ਹੋਈ, ਅਸੀਂ ਅੱਗ ਲਾ ਕੇ ਗੱਡੀ ਫੂਕ ਦਾਂਗੇ। ਅਸੀਂ ਜੈਨੂਅਨ ਜੀ ਗੱਲ ਕਰਦੇ ਆ, ਗਰੀਬ ਬੱਚੇ ਦਾ ਨੁਕਸਾਨ ਹੋਇਆ ਤੇ ਗਰੀਬ ਬੱਚੇ ਨੂੰ ਜੋ ਉਹਦਾ ਖਰਚਾ ਲੱਗਦਾ ਉਹ ਦੇਣਾ ਵਾ, ਨਹੀਂ ਅਸੀਂ ਗੱਡੀ ਨੂੰ ਫੂਕ ਦਾਂਗੇ ਉਹਦੇ ਹੀ।
ਤੁਹਾਡੇ ਮੁਤਾਬਕ ਕਿੰਨੀ ਕੁ ਸੱਟ ਆ ਬੱਚੇ ਨੂੰ?
ਭਾਈ ਇਹ ਕਹਿੰਦਾ ਗੋਡੇ ਟੁੱਟ ਗਏ ਉਹਦੇ। ਤੁਸੀਂ ਆਪ ਦੱਸੋ, 10 ਸਾਲ ਦੇ ਬੱਚੇ ਨੇ ਹਾਲੇ ਜ਼ਿੰਦਗੀ ਨਹੀਂ ਦੇਖੀ, ਉਹਦੇ ਗੋਡੇ ਟੁੱਟ ਗਏ, ਉਹ ਕੀ ਕਰੂਗਾ? ਕੀ ਕਮਾ ਕੇ ਖਾ ਲੂਗਾ ਉਹ?
ਤੇ ਹਾਦਸਾ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਲੈਰੋ ਗੱਡੀ ਇੱਥੇ ਖੜੀ ਹੋਈ ਸੀ ਤੇ ਜਿਹੜਾ ਵਿਅਕਤੀ ਸਪੀਡ ਦੇ ਵਿੱਚ ਆ ਕੇ ਖੜੀ ਗੱਡੀ ਦੇ ਵਿੱਚ ਮਾਰਦਾ, ਖੜੀ ਗੱਡੀ ਦੇ ਵਿੱਚ।
ਗੱਡੀ ਵਿੱਚ ਮਾਰਦਾ ਜੀ, ਖੜੀ ਗੱਡੀ ਦੇ ਵਿੱਚ। ਖੜੀ ਗੱਡੀ ਦਾ ਕੀ ਨੁਕਸਾਨ ਐ? ਕੀ ਉਹਦਾ ਕਸੂਰ ਸੀਗਾ? ਉਹ ਵਿਚਾਰਾ ਜੂਸ ਪੀ ਰਿਹਾ ਸੀ ਤਾਂ, ਜਾਂ ਜਿਹੜਾ ਜੂਸ ਚਾਲੂ ਕਰ ਰਿਹਾ ਸੀ ਉਹਦਾ ਨੁਕਸਾਨ, ਉਹਦਾ ਕਸੂਰ ਆ?
ਬਲੈਰੋ ਵਾਲੇ ਦੇ ਬਾਰੇ ਕੀ ਜਾਣਕਾਰੀ, ਕੌਣ ਸੀ ਬਲੈਰੋ?
ਬਈ ਉਹ ਗਵਰਨਮੈਂਟ ਆਫ ਪੰਜਾਬ ਦੀ ਗੱਡੀ ਸੀ, ਠੀਕ ਹੈ ਜੀ।
ਸਰਕਾਰੀ ਮੁਲਾਜ਼ਮ ਦੀ।
ਹਾਂ, ਸਰਕਾਰੀ ਮੁਲਾਜ਼ਮ ਦੀ ਗੱਡੀ ਸੀ। ਗੱਡੀ ਠੁਕੀ ਹੈ ਬਹੁਤ ਤੇਜ਼, ਇੱਧਰਲਾ ਹਿੱਸਾ ਉਹਦਾ ਸਾਰਾ ਬੈਂਡ ਹੋ ਗਿਆ। ਹਾਂਜੀ।
ਕਾਰਵਾਈ ਦੀ ਕੀ ਮੰਗ ਕਰ ਰਹੇ ਹੋ ਤੁਸੀਂ?
ਬਈ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਇਹੋ ਜਿਹੇ ਬੰਦਿਆਂ ਤੇ ਤਾਂ ਹੋਣੀ ਚਾਹੀਦੀ ਹੈ ਜੀ। ਦੇਖੋ, ਜੈਨੂਅਨ ਜੀ ਗੱਲ ਆ, ਪਹਿਲੇ ਤਾਂ ਉਹਦਾ ਮੈਡੀਕਲ ਹੋਵੇ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਪਸੀਨਾ, ਹਾਂ, ਪਸੀਨਾ ਹੋਣ ਦਾ ਕਾਰਨ ਕੀ ਹੈ, ਇਹ ਜ਼ਰੂਰੀ ਹੈ। ਉਹ ਕਹਿੰਦਾ ਮੇਰੀ ਅੱਖ ਲੱਗੀ, ਅੱਖ ਲੱਗੀ ਹੈ, ਚਲੋ ਗੱਲ ਮੰਨਦੇ ਆ, ਅੱਖ ਲੱਗ ਗਈ, ਕੋਈ ਨਹੀਂ, ਮੰਨਦੇ ਆ ਗੱਲ, ਅੱਖ ਲੱਗ ਗਈ। ਪਸੀਨੇ ਦਾ ਕਾਰਨ ਕੀ ਹੈ? ਪਸੀਨਾ ਕਿਉਂ ਆਇਆ? ਇਸੇ ਗੱਡੀ 'ਚ ਪਸੀਨਾ ਤਾਂ ਆਉਣਾ ਹੀ ਨਹੀਂ ਚਾਹੀਦਾ। ਮੁੱਕ ਦੀ ਗੱਲ ਇਹ ਆ, ਉਹਦਾ ਮੈਡੀਕਲ ਹੋਵੇ। ਮੈਡੀਕਲ ਜੇ ਪੱਕਾ ਕਹਿੰਦਾ ਜਾਂ ਤਾਂ ਉਹਨੇ ਫੀਮ ਖਾਧੀ ਜਾਂ ਉਹਨੇ ਡੋਡੇ ਖਾਧੇ ਆ।
ਬਈ ਉਹਦੀ ਹਾਲਤ ਦੇਖ ਕੇ ਤੁਹਾਨੂੰ ਇਹ ਪੂਰਾ ਯਕੀਨ?
ਮੈਂ ਵੀਰੇ ਯਕੀਨ ਨਾਲ ਕਹਿ ਸਕਦਾ ਉਹਨੇ ਨਸ਼ਾ ਕੀਤਾ।
ਬਿਲਕੁਲ। ਤਾਂ ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਆ। ਵੈਗਨਾਰ ਗੱਡੀ ਆ ਜਿਸ ਤੋਂ ਇਹ ਪੂਰਾ ਹਾਦਸਾ ਹੋਇਆ ਤੇ ਗੱਡੀ ਦੀ ਜਿਹੜੀ ਸਿਚੁਏਸ਼ਨ ਆ ਉਹ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।